ਸਤਿ ਸ੍ਰੀ ਅਕਾਲ। ਲਓ ਜੀ, ਸਤਿ ਸ੍ਰੀ ਅਕਾਲ ਦੇ ਨਾਲ ਪਿੰਡ ਦੇ ਵਿੱਚ ਗਰਾਊਂਡ ਤੋਂ ਸ਼ੁਰੂਆਤ ਕਰਦੇ ਹੋਏ ਸ਼ਾਮ ਦਾ ਵੇਲਾ। ਅੱਜ ਬਹੁਤ ਦਿਨਾਂ ਬਾਅਦ ਪ੍ਰੈਕਟਿਸ ਕਰਨੀ ਹੈ। ਕਾਫੀ ਜ਼ਿਆਦਾ ਢਿੱਲਾ ਰਿਹਾ, ਬਿਮਾਰ ਰਿਹਾ। ਤੇ ਅੱਜ ਟਰੈਕਟਰ ਵੀ ਆਏ ਹੋਏ ਨੇ ਤੇ ਲੱਗਦਾ ਘਾਹ ਵੀ ਕੱਟਣਗੇ। ਮਸ਼ੀਨ ਬਹੁਤ ਵਧੀਆ ਤੇ ਮਸ਼ੀਨ ਦੀ ਥੋੜ੍ਹੀ ਜਿਹੀ ਫਿਟਿੰਗ ਕਰਨੀ ਪੈਂਦੀ ਹੈ, ਹਲਕੀ ਫੁਲਕੀ ਬਸ। ਅਦਰਵਾਈਜ਼ ਇਹਦੀ ਜ਼ਿਆਦਾ ਰਿਪੇਅਰ ਨਹੀਂ ਹੈਗੀ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਚੱਲਦੀ ਆ। ਘਾਹ ਕੱਟਦੇ ਨੂੰ ਤੁਸੀਂ ਦੇਖ ਹੀ ਰਹੇ ਹੋ, ਕਈ ਵੀਡੀਓ ਵਿੱਚ ਤੁਸੀਂ ਦੇਖ ਹੀ ਲਿਆ ਤੇ ਹੁਣ ਵੀ ਦੇਖ ਲਿਓ, ਬਹੁਤ ਵਧੀਆ। ਲਓ ਜੀ, ਗਰਾਊਂਡ ਦੇ ਵਿੱਚ ਅੱਜ ਬਹੁਤ ਦਿਨਾਂ ਬਾਅਦ ਪੂਰਾ ਇੱਕ ਵਲੌਗ ਬਣੂਗਾ ਬੱਚਿਆਂ ਦੀ ਐਕਟੀਵਿਟੀ ਤੇ ਔਰ ਗਰਾਊਂਡ ਦੇ ਵਿੱਚ ਚੱਲਦੀ ਸੇਵਾ ਤੇ। ਸੇਵਾ ਦਾ ਭਾਵ ਘਾਹ ਕੱਟਣਾ, ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਤੇ ਘਾਹ ਕੱਟਾਂਗੇ। ਮੌਸਮ ਖੁਸ਼ਨੁਮਾ ਆ, ਹਵਾ ਚੱਲ ਰਹੀ ਆ ਠੰਡੀ ਠੰਡੀ। ਉਧਰੋਂ ਸੈਟਿੰਗ ਕਰਦੇ ਹੋਏ ਘਾਹ ਵੱਢਣ ਦੀ ਵੀ ਕਿਸ ਲੈਵਲ ਤੇ ਕਿੰਨਾ ਕੁ ਵੱਢਣਾ। ਦਾ ਟਾਈਮ ਫੁੱਟਬਾਲ ਵਾਲੇ ਬੱਚੇ ਜੋ ਅੱਡ ਪ੍ਰੈਕਟਿਸ ਕਰਦੇ ਨੇ ਔਰ ਇਹ ਵੀ ਕਾਫੀ ਜਾਣੇ ਹੋ ਜਾਂਦੇ ਨੇ ਕਈ ਵਾਰ ਤਾਂ, ਯਾਨੀ ਕਿ ਇਹ ਕਹਿ ਲਾ ਵੀ ਇੱਕ ਪਾਸੇ 15 ਜਾਣੇ ਹੁੰਦੇ ਨੇ, 15 ਤੋਂ 30 ਜਾਣੇ ਇਹ ਹਾਫ ਗਰਾਊਂਡ ਤੇ ਖੇਡਦੇ ਨੇ, ਯਾਨੀ ਕਿ ਕਾਫੀ ਇਕੱਠ ਹੋ ਜਾਂਦਾ। ਅਜੇ ਹੌਲੀ ਹੌਲੀ ਆ ਰਹੇ ਨੇ। ਤੇ ਬਹੁਤ ਦਿਨਾਂ ਦੀ ਰੈਸਟ ਤੋਂ ਬਾਅਦ ਅੱਜ ਫੁੱਲ ਪ੍ਰੈਕਟਿਸ ਕਰਾਂਗੇ ਤੇ ਉਧਰ ਬੱਚੇ ਵੀ ਪੂਰੇ ਐਫਰਟ ਲਾਉਂਦੇ ਹੋਏ। ਗੇਮਾਂ ਚੱਲਦੀਆਂ ਇਹਨਾਂ ਦੀਆਂ ਸਰ ਦੁਆਰਾ, ਦੋ ਦੋ ਸੈੱਟ ਕੰਪੀਟੀਸ਼ਨ। ਲਓ ਜੀ, ਸ਼ਾਮ ਦਾ ਹੀ ਟਾਈਮ ਹੈ, ਬੱਚੇ ਘਾਹ ਕੱਟਣਾ, ਬੱਚਿਆਂ ਦੀਆਂ ਕਿੱਟਾਂ ਪਈਆਂ ਨੇ ਤੇ ਉਹ ਵੀ ਚੱਕਣੀਆਂ ਪੈਣੀਆਂ ਨੇ। ਲਓ ਜੀ, ਸਾਡੇ ਦਰਮਿਆਨ ਧਮੋਟ ਤੋਂ ਚਿੱਟੀ ਪਹੁੰਚ ਚੁੱਕਿਆ ਬੋਲਿੰਗ ਪ੍ਰੈਕਟਿਸ ਲਈ।
ਉਹਦਾ ਜਵਾਕ ਇਹ ਕਰਦੇ ਨੇ ਸਾਲੇ।
ਲਓ ਜੀ, ਜੌਗਿੰਗ ਟਾਈਮ।
ਇੱਦਾਂ ਦੀ ਛੋਟੀ ਮੋਟੀ ਐਕਟੀਵਿਟੀਆਂ ਨਾਲ ਬੱਚਿਆਂ ਦੀ ਉੱਥੇ ਪ੍ਰੈਕਟਿਸ ਕਰਾਉਂਦੇ ਰਹਿੰਦੇ ਆ। ਤੇ ਤੁਸੀਂ ਦੇਖਿਆ ਇਹ ਟਿਕ ਟੈਕ ਹੈ ਤੇ ਇਹੋ ਜਿਹੀਆਂ ਮੂਵਮੈਂਟ ਕਰਵਾ ਕੇ ਬੱਚਿਆਂ ਦੇ ਥੋੜ੍ਹਾ ਜਿਹਾ ਰੁਝਾਨ ਜਿਹਾ ਬਣਿਆ ਰਹਿੰਦਾ ਵਾ ਤੇ ਦਿਮਾਗ ਵੀ ਚੱਲਦਾ ਰਹਿੰਦਾ ਵਾ। ਦਿਮਾਗ ਵਾਲੀ ਵੀ ਗੇਮ ਹੈ। ਟਿਕ ਟੈਕ ਤੇ ਸੁਣਿਆ ਹੋਊਗਾ, ਅੱਗੇ ਆਪਾਂ ਕਾਟੀ ਜ਼ੀਰੋ ਵੀ ਕਹਿ ਦਿੰਦੇ ਸੀਗੇ। ਤੇ ਵਧੀਆ ਦਿਮਾਗ ਨਾਲ ਖੇਡਣਾ ਪੈਂਦਾ ਆ, ਥੋੜ੍ਹੀ ਜਿਹੀ ਰੇਸ ਨਾਲ, ਸੋ ਇਸ ਕਰਕੇ।
ਆ ਗੁੜੀਆ ਨਾਲ, ਬਲੈਕ ਕੈਪ ਵਾਲੀ ਗੁੜੀਆ ਨਾਲ।
ਲਓ ਜੀ, ਗੇਮ ਹੈ ਟਿਕ ਟੈਕ, ਜਿਹਨੂੰ ਆਪਾਂ ਕਹਿੰਦੇ ਵੀ ਕਾਟੀ ਜ਼ੀਰੋ, ਉਹ ਗੇਮ ਹੈ।
ਰੈਡੀ? ਗੋ! ਫਾਸਟ, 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 ਫਾਸਟ। ਦੇਖ ਕੇ, ਦੇਖ ਕੇ, ਦੇਖ ਕੇ। ਉਹ ਜਦ ਤੱਕ ਪੂਰੀ ਨਹੀਂ, ਵੇਟ, ਵੇਟ, ਵੇਟ। ਜਦ ਤੱਕ ਬੰਦਾ ਨਹੀਂ ਪਹੁੰਚੂਗਾ, ਦੂਜਾ ਨਹੀਂ। ਚਲੋ। ਗੋ!
ਸ਼ੁੱਭੀ, ਸ਼ੁੱਭੀ ਰੱਖ ਦੇ।
ਹੁਣ ਵੀਡੀਓ ਕਰੇਗਾ।
ਦੁਬਾਰਾ ਫੇਰ ਗੇਮ ਲੱਗੀ। ਪਿਛਲੀ ਗੇਮ ਦੇ ਵਿੱਚ ਗਿੰਦੇ ਦੇ ਮੁੰਡੇ ਨੇ ਬਹੁਤ ਚਲਾਕੀ ਨਾਲ ਦੂਰੋਂ ਹੀ ਸਿੱਟਤਾ ਸੀਗਾ, ਸੋ 1 ਸਕਿੰਟਾਂ ਦਾ ਹੀ ਫਰਕ ਰਹਿ ਗਿਆ। ਸੋ ਗੇਮ ਗਿੰਦੇ ਦਾ ਮੁੰਡਾ ਜਿੱਤ ਗਿਆ ਦਿਮਾਗ ਨਾਲ। ਜਿਵੇਂ ਕਿਹਾ ਸੀ ਵੀਡੀਓ ਕਰੂਗਾ ਫੈਸਲਾ, ਤੇ ਵੀਡੀਓ ਨੇ ਹੀ ਫੈਸਲਾ ਕੀਤਾ ਲਾਸਟ 'ਚ।
ਵੈਰੀ ਗੁੱਡ, ਦਿਮਾਗ ਲਾ ਗਿਆ। ਓਏ।
ਇਹ ਪਹਿਲਾਂ ਭੱਜਿਆ ਈ।
ਚੱਲ ਪੁੱਤਰ, ਰੱਖ ਕੇ, ਰੱਖ ਕੇ, ਕਿੱਥੇ ਰੱਖਣਾ? ਹੋ ਗਿਆ।
ਬਣ ਗਈ।
ਵੇਟ, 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 ਇਹ ਨਹੀਂ ਹੋਏਗਾ।
ਲਓ ਜੀ। ਘਾਹ ਦਾ 10-15% ਕੱਟਿਆ ਗਿਆ ਗਰਾਊਂਡ ਦਾ। ਤੇ ਆਹ ਦੇਖ ਲਓ, ਇਹ ਤੋਂ ਸਾਫ਼ ਪਤਾ ਲੱਗਦਾ। ਤੇ ਸੰਡੇ ਨੂੰ ਮੈਚ ਹੁੰਦਾ, ਜਿਸ ਕਰਕੇ ਘਾਹ ਕੱਟਣਾ ਵੀ ਬਹੁਤ ਜ਼ਰੂਰੀ ਹੈ। ਸੈਰ ਕਰਨ ਵਾਲੇ ਸ਼ਾਮ ਨੂੰ ਲੋਕ ਆਉਂਦੇ ਨੇ, ਤਾਂ ਵੀ ਜ਼ਰੂਰੀ ਹੈ। ਮੌਸਮ ਖਰਾਬ ਹੈ, ਮੀਂਹ ਮੂੰਹ ਦਾ ਟਾਈਮ ਆ, ਸੋ ਇਸ ਕਰਕੇ ਘਾਹ ਕੱਟਿਆ ਠੀਕ ਰਹਿੰਦਾ।
ਇੱਕ ਵਾਰ, ਸਿਰਫ ਇੱਕ ਵਾਰ ਟਰਾਈ ਕਰਨੀ ਆ, ਲੰਮੇ ਲੋਟ।
ਲਓ ਜੀ, ਗੇਮ ਚੱਲਦੀ ਸੀ ਤੇ ਬੱਚਿਆਂ ਨੂੰ ਵਾਕ ਲਈ ਕਿਹਾ, ਥੋੜ੍ਹਾ ਜਿਹਾ ਸਟੈਮਿਨਾ ਵੀ ਔਖਾ ਪਊਗਾ। ਇਹਨਾਂ ਨੂੰ ਕਿਹਾ ਵੀ ਹਲਕਾ ਹਲਕਾ ਰਨਿੰਗ ਕਰੋ।
ਓਏ ਨਹੀਂ।
ਚੱਲਦੀ ਮਸ਼ੀਨ ਦੇ ਵਿੱਚ ਕੁਛ ਨਾ ਕੁਛ ਪੁਰਜੇ ਪਰਜੇ ਫਸਦੇ ਹੀ ਰਹਿੰਦੇ ਨੇ। ਸੋ ਇੱਕ
ਤਾਰ ਤੂਰ ਦੇਖ ਲਾ, ਤਾਰ ਤਾਂ ਨਹੀਂ।
ਦੇਖ ਦੇਖ ਕਰ ਤੋੜ ਕੇ ਫਿਰ ਪਤਾ ਲੱਗੂ। ਲਿਫਾਫਾ।
ਆਹ ਦੇਖੋ ਜੀ, ਆਹ ਲੈਵਲ ਬਣ ਜਾਂਦਾ ਘਾਹ ਕੱਟਣ ਨਾਲ ਗਰਾਊਂਡ ਦਾ। ਇੱਥੇ ਤਾਂ ਘਾਹ ਵੀ ਮਤਲਬ ਦੂਜਾ ਹੈ ਨਹੀਂ ਵਧੀਆ, ਜਿਹੜਾ ਕਹਿ ਦਿੰਦੇ ਹੁੰਦੇ ਆ, ਜਿਹੜਾ ਲਾਇਆ ਹੋਇਆ ਉਹ ਅੰਦਰ ਅੰਦਰ ਆ ਇੰਟੀਰੀਅਰ 'ਚ।
ਉਹਦਾ ਕੋਈ ਫਾਇਦਾ ਨਹੀਂ ਉਹਦਾ।
ਬਹੁਤ ਵਧੀਆ ਮੌਸਮ।
ਉਹ ਗੱਲਾਂ ਲਾ ਬਸ।
ਸਾਰਾ ਦਿਨ ਗਰਾਊਂਡ 'ਚ ਰਹਿੰਦੇ ਆ ਜਾਂ ਸ਼ਾਮ ਨੂੰ ਸਾਰਾ ਦਿਨ ਲੱਗੇ ਜਾਂਦਾ ਤਕਰੀਬਨ। ਸੋ ਇਸ ਕਰਕੇ ਗਰਾਊਂਡ ਦਾ ਐਨਵਾਇਰਮੈਂਟ ਤਾਂ ਬਹੁਤ ਵਧੀਆ ਰਹਿੰਦਾ ਸ਼ਾਮ ਨੂੰ। ਬੱਚੇ ਆਉਂਦੇ ਨੇ ਛੋਟੇ ਤੋਂ ਲੈ ਕੇ ਬੜੇ ਕਾਫੀ, ਤੇ ਕਾਫੀ ਮੇਲਾ ਭਰਦਾ। ਔਰ ਸਭ ਨਾਲੋਂ ਵਧੀਆ ਗਰਾਊਂਡ ਦੇ ਵਿੱਚ ਜਿਹੜੇ ਆਸੇ-ਪਾਸੇ ਲੱਗੇ ਹੋਏ ਨੇ ਬੂਟੇ, ਇਹ ਬਹੁਤ ਹੀ ਵਧੀਆ ਲੱਗੇ ਹੋਏ ਨੇ। ਔਰ ਵਿੱਚ ਵਿੱਚ ਆਹ ਫਲ ਦੇ ਵੀ ਲੱਗੇ ਹੋਏ ਨੇ। ਤੇ ਪਿਛਲੇ ਵਾਰ ਤਾਂ ਇੱਥੇ ਆਂਵਲਾ ਲੱਗਿਆ ਹੋਇਆ ਸੀ ਕਾਫੀ। ਇਹ ਵੀ ਆਂਵਲੇ ਦੇ ਦੋ ਤਿੰਨ ਦਰਖਤ ਪਿੱਛੇ ਹੈਗੇ ਨੇ। ਤੇ ਇਹ ਹੈ ਕੁੱਲ ਮਿਲਾ ਕੇ ਦਰਖਤ ਦੀ ਗ੍ਰੀਨਰੀ। ਲਓ ਜੀ, ਜਗਰਾਜ ਸਿੰਘ ਪਾਠੀ ਦੀ ਅਗਵਾਈ ਹੇਠ ਫੁੱਟਬਾਲ, ਜਿੰਨੇ ਵੀ ਫੁੱਟਬਾਲ ਖੇਡਦੇ ਨੇ ਬੱਚੇ, ਇਹ ਵੀ ਜੋਗਿੰਗ ਕਰ ਰਹੇ ਨੇ ਤੇ ਫਿਰ ਉਸ ਤੋਂ ਬਾਅਦ ਗੇਮ ਸ਼ੁਰੂ ਕਰਨਗੇ। ਬਹੁਤ ਵਧੀਆ ਲੱਗਿਆ ਤੇ ਦੁਬਾਰਾ ਮੁੜ ਤੋਂ ਫੁੱਟਬਾਲ ਛੋਟੇ ਬੱਚਿਆਂ ਤੋਂ ਸਟਾਰਟ ਕਰਾਂਗੇ, ਕਿਉਂਕਿ ਸਿਰਫ ਇੱਕ ਇਹਨਾਂ 'ਚ ਸੀਨੀਅਰ ਜਗਰਾਜ ਸਿੰਘ ਪਾਠੀ ਹੀ ਰਹਿ ਗਿਆ ਤੇ ਹੁਣ ਸੀਨੀਅਰ ਕੋਈ ਆਉਂਦਾ ਵੀ ਹੈ ਨਹੀਂ। ਸੋ ਕੁੱਲ ਮਿਲਾ ਕੇ ਫੁੱਟਬਾਲ ਇੱਕ ਵਾਰ ਫੇਰ ਦੁਬਾਰਾ ਚਾਲੂ ਹੋਣ ਦੇ ਕਗਾਰ 'ਚ। ਸੀਨੀਅਰ ਹੁਣ ਰਹਿ ਗਏ ਕੰਮ ਕਰਾਉਣ ਜੋਗੇ ਹੀ, ਵੀ ਮੰਨ ਲਓ ਆਹ ਖੜ੍ਹੇ ਨੇ ਸੀਨੀਅਰ ਸਾਡੇ ਸੰਦੀਪ ਸਿੰਘ ਜੰਟਾ, ਹਰਪ੍ਰੀਤ, ਸੇਵਾ ਕਰਨ ਜੋਗੇ ਰਹਿ ਗਏ। ਤੇ ਕੋਈ ਨਾ, ਇਸ ਦੇ ਬਾਵਜੂਦ ਵੀ ਕਰਾਂਗੇ ਗੈਦਰਿੰਗ ਤੇ ਬਣਾਵਾਂਗੇ ਇਕੱਠ ਦੁਬਾਰਾ। ਤੇ ਇੱਧਰ ਛੋਟੇ ਬੱਚੇ ਕ੍ਰਿਕਟ ਵਾਲੇ, ਇਹਨਾਂ ਦਾ ਮੈਚ ਆ ਕੱਲ੍ਹ ਪਿੱਚ ਦੇ ਵਿੱਚ, ਤੇ ਉਹਦੀ ਤਿਆਰੀ ਲਈ ਆਪਣੇ ਟੀਚਰ ਤੋਂ, ਆਪਣੇ ਕੋਚ ਸਾਹਿਬ ਤੋਂ ਤਰੀਕੇ ਸਿੱਖਦੇ ਹੋਏ, ਗੁਣ ਸਿੱਖਦੇ ਹੋਏ।
ਇੱਕ ਰੱਖ ਲੈਂਦੇ ਇੱਕ।
ਤੇ ਉੱਧਰ ਬੈਟਿੰਗ ਦੀ ਪ੍ਰੈਕਟਿਸ ਕਰਨ ਜਾ ਰਿਹਾ ਆਰਿਅਨ, ਔਰ ਸਾਹਮਣੇ ਸਾਡੇ ਇਲਾਕੇ ਦਾ ਤੇਜ਼ ਤਰਾਰ ਬੋਲਰ ਚਿੱਟੀ ਵੀਰ ਧਮੋਟ ਤੋਂ, ਔਰ ਮੋਠਾ, ਜਿਹਨੂੰ ਪਿਆਰ ਨਾਲ ਸੁੱਖੀ ਵੀ ਕਹਿ ਦਿੰਦੇ ਨੇ। ਇਹਨਾਂ ਦੀ ਬੋਲਿੰਗ ਪ੍ਰੈਕਟਿਸ ਦੇ ਨਾਲ ਆਰਨ ਦੀ ਬੈਟਿੰਗ ਪ੍ਰੈਕਟਿਸ ਵੀ ਹੋ ਜਾਊਗੀ। ਨੂੰ ਕਿਹਾ ਸੀਗਾ ਵੀ ਫੁੱਟਬਾਲ ਦੇ ਸ਼ਾਮ ਨੂੰ ਗੇਮ ਲੱਗੂਗੀ, ਅੱਜ ਅਸੀਂ ਵੀ ਖੇਲਾਂਗੇ। ਤੇ ਦੇਖ ਲਓ ਬੱਚੇ ਕਿੰਨੇ ਹੋ ਗਏ ਫੁੱਟਬਾਲ 'ਚ ਸ਼ਾਮ ਨੂੰ। ਤੇ ਪੋਲ ਦੋਨੇ ਪਾਸੇ ਰੱਖੇ ਗਏ ਨੇ, ਤੇ ਆਹ ਪੋਲ ਤੇ ਇੱਧਰ ਪੋਲ। ਤੇ ਅੱਜ ਗੇਮ ਚੱਲੂਗੀ ਫੁੱਟਬਾਲ ਦੀ ਜ਼ਬਰਦਸਤ। ਉਧਰ ਪਿੱਚ ਦਾ ਮੁਆਇਨਾ ਕਰਦਾ ਹੋਇਆ ਸੰਦੀਪ ਸਿੰਘ ਐਂਡ ਗੁਰਜੰਟ ਸਿੰਘ ਜੰਟਾ।